ਆਇਆ। ਤੀਨਾ ਸ਼ਬਦ ਵਜਾਵੈ ਜੋਗੀ, ਦਰਸ਼ਨ ਰੂਪ ਅਪਾਰਾ। ਸ਼ਬਦ ਅਨਾਹਦ ਸੋ ਸੋ ਦਾਤਾ, ਨਾਨਕ ਕਹਿ ਵਿਚਾਰਾ। ਆਸਾ ਮਹਲਾ ਪਹਿਲਾ। ਮੈਂ ਭਾਰ ਕਰੇ ਕਰਾ ਸਿਮਰਹਾਰ। ਖਾਣਾ ਖਾਣਾ ਤੇਰਾ ਆਪਣਾ ਆਪ, ਸ਼ਬਦ ਕਰੇ ਆਵੇ ਸਾਥ। ਨਿਰਮਲ ਬਾਹਾ ਤੇਰੀ ਜੈ ਜੀਜਾ, ਜਨਮ ਜਨਮ ਤੇਰੇ ਜੈ ਲੀਜੈ। ਰਹਾਉ। ਮਨ ਕੀ ਮਤ ਮਤਾਵਨ ਮਤਾ, ਜਿ ਕਿਛ ਸੁਣੀਐ ਸਭ ਕੋ ਤਉ ਪਤਾ। ਕਿਆ ਮੋਹ ਲਾ ਕੀਜੈ ਅਰਦਾਸ, ਪਾਪਨ ਤੋਇ ਸਾਖੀ ਪਾਸ।
ਸਪੀਕਰ ਲਾ ਲਓ ਅੱਧਾ ਘੰਟਾ। ਵਾਹਿਗੁਰੂ,
ਜੈਸਾ ਤੂੰ ਕਰੇ ਤੈਸਾ ਕੋ ਹੋਏ, ਕੋ ਤੁਝ ਬਿਨ ਦੂਜਾ ਨਾਹੀ ਕੋਇ।
ਸਪੀਕਰ ਲਾ ਲਓ ਅੱਧਾ ਘੰਟਾ।
ਜਿਹੇ ਤੂੰ ਮਤ ਦੇਹਿ ਤੇਹੀ ਤੂੰ ਪਾਵੈ, ਤੁਝ ਆਪੇ ਭਾਵੈ ਤਿਵੈ ਨਿਹਚਾ ਚਲਾਵੈ। ਰਾਗ ਰਤਨ ਪਰੀਐ ਪਰਵਾਰ, ਤਿਸ ਵਿੱਚ ਉਪਜੈ ਅੰਮ੍ਰਿਤ ਸਾਰ। ਨਾਨਕ ਕਰਤੇ ਪਾਇਓ ਤਨ ਵਾਰ, ਜੇ ਕੋ ਬੁਝੈ ਓ ਵਿਚਾਰ। ਆਸਾ ਮਹਲਾ ਪਹਿਲਾ। ਕਰ ਕਿਰਪਾ ਆਪਣੇ ਘਰ ਆਇਆ, ਤਾਂ ਮਿਲ ਸਖੀਆ ਕਾਜ ਰਚਾਇਆ। ਮੇਰ ਦੇਖ ਮਨ ਕੀ ਭਰਿਆ, ਸੋ ਆਹ ਆਇਆ। ਗਾਵੋ ਗਾਵੋ ਗਾਵਣੀ ਕਬੀ ਕਾ ਵਿਚਾਰ, ਹਮਰੇ ਘਰ ਆਇਆ ਜੀਵਨ ਕਾ ਧਾਰ।
ਵਾਹਿਗੁਰੂ ਵਾਹਿਗੁਰੂ। ਸ਼ਹੀਦਾਂ ਨੂੰ ਯਾਦ ਕਰਦੇ ਹੋਏ ਸ੍ਰੀ ਅਖੰਡ ਪਾਠ ਆਰੰਭ ਹੋਏ ਨੇ।
ਰਹਾਉ। ਅਨਮੋਲ ਹਮਰਾ ਜਾਗੋ ਹੁਆ, ਤੋ ਮਿਟਾ ਮਿਟਿਆ ਸਾਜਨਿਆ। ਕਿਆ ਤੁਮ ਕਾ ਮੈਂ ਤੁਝ ਲਗੈ, ਆਪ ਕੋ ਮਾਨਿਆ।
ਪਰਮਾਤਮਾ ਮਿਹਰ ਭਰਾ ਹੱਥ ਰੱਖੇ, ਸੰਸਾਰ ਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਆਪਣਾ ਕਾਰਜ ਆਪ ਸਵਾਰੇ, ਜੋਗਨ ਕਾਰਜ ਹੋਈ।
ਪਰਮਾਤਮਾ
ਜਿਤਾ ਤਾਰਿਆ ਸਤਿਗੁਰੂ ਰਖਿਆ, ਧਰਮੈ ਕਰਮ ਦੂਜੈ ਸੋਈ।
ਉਹਨਾਂ ਨੂੰ ਜਾਂ ਸ਼ਹੀਦਾਂ ਨੂੰ ਦੀ ਯਾਦ ਨੂੰ ਤਾਜ਼ੇ ਕਰਦੇ ਹੋਏ
ਭਣਤ ਨਾਨਕ ਸਭਨਾ ਕਾ ਪ੍ਰੀਤ ਸੋਈ, ਜਿਸਨੋ ਇੱਕ ਨਦਰ ਧਾਰੇ ਸਾ ਸੁਹਾਗਣ ਹੋਈ। ਆਸਾ ਮਹੱਲਾ ਪਹਿਲਾ। ਗ੍ਰਹਿ ਕੰਨ ਸੰਤ ਸਹਿਜ ਸੁਭਾਏ, ਦੁਰਮਤ ਕਾਟਾ ਭਈ ਕੀਰਤ ਛਾਏ। ਸਾਚਾ ਪੌੜੀ ਸਾਚ ਮੁਖ ਗਾਉ, ਸਤਿਗੁਰ ਸੇਵਾ ਪਾਏ ਨਿਜ ਠਾਉ। ਮਨ ਚੂਰੇ ਖਾਕਾ ਦਰਸ਼ਨ ਧਿਆਨ, ਸਰਬ ਜੋਤ ਪੂਰਨ ਭਗਵਾਨ। ਰਹਾਉ। ਆਦਿਪ ਮਿਤਿਆਸ ਭੇਖ ਭਉ ਕਰੈ, ਦੁਖ ਵਿਖਿਆ ਸੁਖ ਤਨ ਪਰਹਰੈ। ਕਾਮ ਕਰੋਧ ਅੰਤ ਤਨ ਹਿਰੈ, ਸੁਨੀ ਕਾ ਚੂਰ ਨਾਮ ਸਿਮਰੈ। ਸਿਫਤ ਸਲਾਹਣਾ ਸਹਿਜ ਆਨੰਦ, ਸਖਾ ਸੈਨ ਪ੍ਰੇਮ ਗੋਬਿੰਦ। ਆਪੇ ਕਰੇ ਆਪੇ ਨਿਤ ਬਖਸ਼ਿੰਦ, ਅੰਮ੍ਰਿਤ ਆਰ ਮੈਂ ਆਗੈ ਚਿੰਦ।
ਘੱਲੂਘਾਰਾ ਚੁਰਾਸੀ ਦਾ ਉਹਨਾਂ ਨੂੰ ਯਾਦ ਕਰਦੇ ਹੋਏ ਸ਼ਹੀਦਾਂ ਸਿੰਘਾਂ ਨੂੰ
ਝੂਠ ਵੇਕਾਰ ਮਹਾ ਦੁਖ ਦੀਆ, ਭੇਖ ਭਵਨ ਵਰਨ ਦੇਸੇ ਸਭ ਕੀਆ।
ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ।
ਜੋ ਉਪਜੈ ਸੋ ਆਵੈ ਜਾਏ, ਨਾਨਕ ਅੰਤ ਨ ਨਾਮ ਰਜਾਏ। ਆਸਾ ਮਹੱਲਾ ਪਹਿਲਾ।
ਏਕੋ ਸਰਵਰ ਕਮਲ ਅਨੂਪ, ਸਦਾ ਨਿਦਾਸੈ ਪਰਮ ਰੂਪ। ਉਜਲ ਮੋਤੀ ਜੁਗੇ ਅੰਤ, ਸਰਬ ਕਲਾਇਕ ਦੀਸੈ ਅੰਤ। ਜੋ ਦਿਸੈ ਸੋ ਉਪਜੈ ਬਿਨਸੈ, ਬਿਨ ਜਾਤਾ ਸਰਵਰ ਕਮਲ ਮਹਿ ਦੀਸੈ। ਰਹਾਉ। ਬਿਰਲਾ ਬੂਝੈ ਪਾਵੈ ਭੇਦ, ਸਾਸਾ ਤਿਨ ਕੈ ਨਿਤ ਭੇਦ। ਨਾਦ ਬਿੰਦ ਕੀ ਸੁਰਤ ਸਮਾਏ, ਸਤਿਗੁਰੈ ਸੇ ਪਰਮ ਪਦ ਪਾਏ। ਮੁਕਤਾ ਦਾਤੋ ਰੰਗ ਰਸਾਵੋ, ਰਾਜਨ ਰਾਜ ਸਦਾ ਬਿਗਸਤਾਵੋ। ਜਿਸ ਤੂੰ ਰਾਖੀ ਕਿਰਪਾ ਧਾਰ, ਪੂਰਤ ਕਾਰਨ ਚਾਰੇ ਤਾਰ। ਤ੍ਰਿ ਭਵਨ ਮਹਿ ਜੋਤ ਤੇ ਭਵਨ ਮਹਿ ਜਾਣਿਆ, ਊਠ ਭਈ ਘਰ ਕਰਮ ਆਜਿਆ। ਅਹਨਿਸ ਭਗਤ ਕਰੇ ਲਿਵ ਲਾਈ, ਨਾਨਕ ਬਿਨਸੈ ਲਾਗੈ ਪਾਏ। ਆਸਾ ਮਹਲਾ ਪਹਿਲਾ।
ਵਾਹਿਗੁਰੂ ਵਾਹਿਗੁਰੂ, ਕਿਰਪਾ ਕਰਨ ਬੁਦਾਈਆ ਗੁਰੂ ਘਰ। ਪਰਮਾਤਮਾ ਸਭ ਦੀਆਂ ਹਾਜ਼ਰੀਆਂ ਸੱਚੇ ਪਾਤਸ਼ਾਹ ਸੱਚਖੰਡ ਵਿੱਚ ਪ੍ਰਵਾਨ ਕਰਨ, ਸਭ ਦੀ ਹਾਜ਼ਰੀ ਲਵਾਉਣ। ਅੱਛਾ ਜੀ, ਮਿਹਰ ਭਰਾ ਹੱਥ ਰੱਖੋ। ਹੋਰ ਜੀ, ਚੜ੍ਹਦੀ। ਗੁਰੂ ਘਰ ਆਣ ਕੇ ਦਰਸ਼ਨ ਮੇਲਾ ਕਰੋ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਸ਼ਹੀਦਾਂ ਨੂੰ ਯਾਦ ਕਰਦੇ ਹੋਏ ਉਹਨਾਂ ਦੇ ਅਖੰਡ ਪਾਠ ਆਰੰਭ ਹੋਏ ਅੱਜ ਛੇ ਜੂਨ ਨੂੰ ਭੋਗ ਪਾਏ ਜਾਣਗੇ। ਸਾਰੀ ਸੰਗਤ ਨੂੰ ਬੇਨਤੀ ਹੈ ਜੀ, ਹੱਥ ਜੋੜ ਕੇ ਚਰਨਾਂ ਵਿੱਚ, ਬੁਦਾਈਆ ਗੁਰੂ ਘਰ ਤੋਂ ਵੱਧ ਚੜ੍ਹ ਗੁਰੂ ਘਰ ਆਓ, ਖੁਸ਼ੀਆਂ ਪ੍ਰਾਪਤ ਕਰੋ। ਇੱਦਾਂ ਦੀ ਯਾਦ ਤਾਜ਼ੇ ਕਰਦੇ ਹੋਏ ਪਰਮਾਤਮਾ ਸਾਰਿਆਂ ਤੇ ਕਿਰਪਾ ਕਰੇ, ਮਿਹਰ ਭਰਾ ਹੱਥ ਰੱਖਣ।
ਏਕ ਆਦਿ ਜੋਤ ਜਾ ਕੀ ਆਈ, ਕਰ ਦਾਤੇ ਰਹੇ ਸਮਾਈ। ਏਕ ਧਰਮ ਗਗਨ ਮਹਿ ਠੌਰ ਨ ਪਾਵੇ, ਸੇ ਪਰਮੀਰ ਹਰ ਨਾਮ ਨ ਧਿਆਵੇ। ਗੁਰ ਪੂਰੇ ਤੇ ਗਤ ਮਿਤ ਪਾਈ, ਯੋ ਸੰਸਾਰ ਬਿਖ ਕਪਟ ਪਾਈ। ਔਜਲ ਕਰ ਸ਼ਬਦੀ ਹਰ ਪਾਰ ਲੰਘਾਈ। ਰਹਾਉ। ਜਿਨ ਕੋ ਆਪ ਲਈ ਪ੍ਰਭ ਮੇਲ, ਤਿਨ ਕੋ ਕਾਲ ਨ ਸਾਕੈ ਮੇਲ। ਗੁਰਮੁਖ ਨਿਰਮਲ ਰਹੇ ਤਿਆਰੀ, ਜਿਨ ਅੰਤ ਕਰੈ ਪ੍ਰਭ ਪਿਆਰੀ। ਰਾਮਦਾਸ।